ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਇਹ ਮੇਰੀ ਵੀਡੀਓ ਸਦਮ ਸਿੱਧੀ ਸੀਐਮ ਭਗਵੰਤ ਮਾਨ ਨੂੰ ਐ ਸਦਮ ਸਿੱਧੀ ਜੇਕਰ ਉਹ ਕੰਮ ਕਰ ਰਿਹਾ ਨਸ਼ੇ ਵਿਰੁੱਧ ਸੱਚੇ ਦਿਲੋਂ ਕੰਮ ਕਰਨਾ ਚਾਹੁੰਦਾ ਤਾਂ ਜਿਹੜੀ ਆ ਕੁੜੀ ਫੜੀ ਆ ਥਾਰ ਵਾਲੀ ਚੱਕ ਫਤੇ ਸਿੰਘ ਵਾਲੀ ਇਹਦੀ ਪੂਰੀ ਅਗਲਾ ਪਿਛਲਾ ਕੁੰਡਲੀ ਕੱਢੇ ਨਾਲ ਇਹਦੇ ਜੋ ਕ੍ਰਪਤ ਅਫਸਰ ਨੇ ਦੋ ਅਫਸਰਾਂ ਦੇ ਨਾਂ ਦਾ ਸਦਮ ਸਿੱਧੇ ਆ ਰਹੇ ਨੇ ਲੈ ਰਹੀ ਆਪ ਅੰਦਰੋਂ ਖਬਰ ਆ ਇਹਨੂੰ ਪਿਠਾਓ ਸਾਹਮਣੇ ਕੁਰਸੀ ਤੇ ਬਣਾ ਕੇ 2 ਮੰਡਾ ਸਾਰਾ ਅਗਲਾ ਪਿਛਲਾ 10 2 ਅੱਗਿਆ ਮੁੱਤਿਆ ਇਹਨੇ ਕੀ ਕੁਸ਼ ਕਰਿਆ ਇਹਦਾ ਪਾਈ ਬੈਕਗਰਾਉਂਡ ਮੈਂ ਦੱਸ ਦਿੰਨਾ ਹੈ ਇਹ ਚੱਕ ਫਤੇ ਸਿੰਘ ਆਵੇ ਦੀ ਇੱਕ ਦਲਿਤ ਪਰਿਵਾਰ ਦੀ ਕੁੜੀ ਹੈ ਸੁਖਵੀਰ ਸਿੰਘ ਬਾਦਲ ਦੇ ਨਾਨਕੇ ਨੇ ਉੱਥੇ ਆਪਣੇ ਓਡੇ ਮਾਮੇ ਦੇ ਮੁੰਡੇ ਲਾਲੀ ਬਾਦਲ ਨੇ ਇਹ ਭਰਤੀ ਕਰਾਈ ਹੈ ਜਿਹੜੀ ਅਸਲੀ ਗੱਲ ਹੈ ਹਣਾ ਗੱਲ ਕਰ ਉਹਨਾਂ ਨੇ ਦਾਦੇ ਪਿੰਡ ਦੀ ਕੁੜੀ ਭਰਤੀ ਕਰਾਤੀ ਵਿਦਾ ਇੱਕ ਵਧੀਆ ਕਰਾ ਵੀ ਸਾਡੇ ਪਿੰਡ ਦੀ ਕੁੜੀ ਵਿਚਾਰੀ ਮਾਪਾ ਉਹ ਦਿਹਾੜੀਆਂ ਕਰਦਾ ਜਾਨੋ ਹਣਾ ਵੀ ਉਹ ਗਰੀਬ ਗੁਰਬਾਹ ਉਹਨਾਂ ਨੇ ਤਾਂ ਭਰਤੀ ਕਰਾਤੀ ਵੀ ਚਲੋ ਇਹ ਕਰ ਉਹਨਾਂ ਨੂੰ ਕੀ ਪਤਾ ਸੀ ਵੀ ਇਹ ਹੈ ਜਾਂ ਕੁਛ ਕਰੂ ਉਸ ਤੋਂ ਬਾਅਦ ਇਹ ਦੋ ਤਿੰਨ ਸਾਲ ਬਟੰਡਾ ਮਾਨਸਾ ਰਹੀ ਹੈ ਫਿਰ ਬਟੰਡੇ ਰਹੇ ਬਾਬਾਗੀ ਦੋ ਵੱਡੇ ਅਫਸਰਾਂ ਦੇ ਨਾਮ ਆ ਰਹੇ ਨੇ ਜੀ ਸਿੱਧਮ ਸਿੱਧੇ ਇਹਨਾਂ ਨਾਲ ਦੇ ਸੰਬੰਧ ਨਹੀਂ ਇੱਕ ਆਮ ਦਿਹਾੜੀਦਾਰ ਪਰਿਵਾਰ ਦੀ ਕੁੜੀ ਐਡਾ ਅਰਬਾਂ ਖਰਬਾਂ ਦੀ ਜਾਇਦਾਦ ਕਿਵੇਂ ਬਣਾ ਸਕਦੀ ਹੈ ਇਹ ਗੱਲ ਹਾਜਮ ਨਹੀਂ ਹੋ ਰਹੀ ਕੁਝ ਕੁ ਸਾਲਾਂ ਚ ਐਂਬੂਲੈਂਸ ਆਲਾ ਚੱਕ ਟੇਟੋਂ ਨੂੰ ਪੱਟਿਆ ਸੀ ਕਿਸੇ ਅਫਸਰ ਦੇ ਕਹਿਣ ਤੇ ਸਿੱਧੀ ਨਹੀਂ ਡਾਇਰੈਕਟ ਮਿਲੀ ਸੀ ਉਹਨੂੰ ਉਹ ਕੁੜੀ ਦਾ ਘਰ ਪੱਟਿਆ ਸੀ ਉਹ ਕੁੜੀ ਵੀ ਸੱਚੀ ਰੋਂਦੀ ਆ ਝੂਠੀ ਨਹੀਂ ਤੇ মিডিਆ ਕੁਝ ਕਮੀਡੀਆ ਅਫਸਰਾਂ ਦੇ ਕਹਿਣ ਦੇ ਵੱਡੇ ਅਫਸਰਾਂ ਦੇ ਕਹਿਣ ਤੇ ਕੇਸ ਨੂੰ ਦੂਜੇ ਪਾਸੇ ਘੁਮਾ ਰਿਹਾ ਹੈ ਸੋ ਇਹਦੀ ਪੂਰੀ ਜਾਣਕਾਰੀ ਹੋਵੇ ਇਹਦਾ ਪੂਰਾ ਬਾਇਓ ਡਾਟਾ ਇਹਦੇ ਬਿਠਾ ਕੇ ਇਹਦੇ ਪਾਰੋ ਲਾਇਆ ਜਾਵੇ ਨਹੀਂ ਲੱਗਦਾ ਸਾਡੇ ਮੂਹਰੇ ਕਰੋ ਗੁਰੂ ਦੇ ਸਿੰਘਾਂ ਮੂਹਰੇ ਕਰੋ ਆਪ ਬੈਠੋ ਬਰੋਬਰ ਦੇਖਿਓ ਅੱਧੇ ਪੰਜਾਬ ਦੇ ਕ੍ਰਾਪਟ ਕਾਲੇ ਅਫਸਰ ਕਾਲੀਆਂ ਪੇਡਾਂ ਜੇ ਨਾਂ ਵਿੱਚ ਸ਼ਾਮਲ ਹੋਏ ਤੇ ਪੰਜਾਬ ਦੇ ਅੱਧੇ ਬਲਾਇਕੀਏ 17 ਗ੍ਰਾਮ ਤਾਂ ਕੁੱਲ ਖੁਸ਼ੀ ਸੀ ਐਦੋਂ ਪਹਿਲਾਂ ਇਹ ਕੱਢਿਆ ਹੀ ਸੀ ਡੇਢ ਕਿਲੋ ਚਟਾ ਲੈ ਕੇ ਆਈ ਸੀ ਉਹ ਹੋਰ ਤੋਂ ਇਹਦੀਆਂ ਕਾਲ ਡਟੇਲਾਂ ਕੱਢੋ ਜਿਸ ਅਫਸਰ ਨੂੰ ਇਹ ਕਹਿੰਦੀ ਸੀ ਮੇਰੀ ਉਸ ਐਸਐਸਪੀ ਨਾਲ ਗੱਲ ਕਰਾਓ ਉਹਦਾ ਨਾਂ ਪਬਲਿਕ ਅਡਮੈਨ ਛੱਡੋ ਜਾਂ ਉਹਦੀ ਇਨਕੁਆਰੀ ਕਰੋ ਉਹਨੂੰ ਨਾਲ ਪਰਚਿਆਂ 'ਚ ਪਾਓ ਜੇ ਤੁਸੀਂ ਸੱਚੀ ਨਸ਼ਾ ਵਿਰੋਧ ਜੁੱਦ ਚਲਾਇਆ ਬਟ ਜੇਕਰ ਤੁਸੀਂ ਐਸੇ ਤੇ ਜਾ ਇਹਦੇ ਘਰ ਆਏ ਤੇ ਗੁੱਥਮੁੱਥਾ ਕਾ ਕੇ ਕਰਕੇ ਪਰਚਾ ਪਾ ਕੇ ਤੋੜਤਾ ਤਾ ਸੋਡੀ ਮਨਸਾ ਸਾਫ ਜਾਹਰ ਹੋ ਜੂ ਵੀ ਤੁਸੀਂ ਡਰਾਮੇ ਕਰ ਰਹੇ ਹੋ ਸਾਫ ਜੀ ਗੱਲ ਹੈ ਇੱਕ ਕੱਲ ਫੜਿਆ ਗਿਆ ਹੈ 73 ਤਰੀਕ ਨੂੰ ਫੜਿਆ ਗਿਆ ਸਿਪਾਹੀ ਉਹ ਤਾਂ ਜਲਖਾਨ ਪੀਣ ਵਾਲਾ ਸੀ ਗੱਲ ਲੈ ਕੇ ਆਇਆ ਸੀ ਵਿਚਾਰਾ ਬੋਹਾ ਤੋਂ ਸਾਡੇ ਇੱਧਰ ਲੇਰੀ ਦਾ ਸੀ ਹਨਾ ਇੱਕ ਚੰਡੀਗੜ੍ਹ ਵਰਦੀ ਗਲਾ ਫੜਿਆ ਗਿਆ ਇਹ ਜਾਂਦੀ ਥਾਰ ਚ ਇੱਥੋਂ ਸਿੱਧੀ ਚਿੱਟਾ ਲੈ ਕੇ ਆਉਂਦੀ ਸੀ ਵਰਦੀਦਾਰ ਉਹ ਮਾਰਦੀ ਸੀ ਇੱਕ ਦਿਨ ਚਾਰ ਦਿਨ ਪਹਿਲਾਂ ਵੀ ਫੜੀ ਗਈ ਸੀ ਉੱਥੇ ਨੇ ਗੱਡੀ ਨਹੀਂ ਤਲਾਸ਼ੀ ਹੋਂ ਦਿੱਤੀ ਉਹ ਵਿਚਾਰੇ ਆਮ ਸੀਗੇ ਪੀਸੀ ਆਰ ਨਾਲ ਡਾਗੇ ਇੱਕ ਕਾਂਸਟੇਬਲ ਦਾ ਇੱਕ ਕਾਂਸਟੇਬਲ ਦਾ ਐਸਐਸਪੀ ਦੇ ਕਮਰੇ ਵਿੱਚ ਕਿਸ ਕੰਮ ਐਡਾ ਵੱਡਾ ਜੀਐਮ ਹੋ ਗਿਆ ਜਾਂ ਜਿਵੇਂ ਮੁੱਖ ਮੰਤਰੀ ਦੇ ਕਮਰੇ ਚ ਪਿੰਡ ਦਾ ਸਰਪੰਚ ਨਹੀਂ ਮੰਨਦੇ ਮੈਂਬਰ ਜਾਵੇ ਰੋਜ਼ ਕੋਈ ਏਐਸਆਈ ਨਹੀਂ ਕੋਈ ਐਸਐਚਓ ਨਹੀਂ ਵਿੱਚ ਕੋਈ ਸਬ ਇਨਸਪੈਕਟਰ ਨਹੀਂ ਕੋਈ ਇਨਸਪੈਕਟਰ ਨਹੀਂ ਕੋਈ ਸੀਨੀਅਰ ਹੌਲਦਾਰ ਨਹੀਂ ਸਿੱਧੀ ਕਾਂਸਟੇਬਲ ਕਿਵੇਂ ਜਾ ਸਕਦੀ ਹੈ ਕਿਸ ਲੈ ਕੇ ਅਸੀਂ ਇਹ ਕੇਸ ਹੱਲ ਕਰਤਾ ਸੋ ਭਾਈ ਪੂਰੀ ਤੈਨ ਨਾਲ ਜਾਂਚ ਕਰੋ ਜੇਕਰ ਤੁਸੀਂ ਅਸਲ ਚ ਕੰਮ ਕਰਨਾ ਚਾਹੁੰਦੇ ਹੋ ਜੇ ਤੁਸੀਂ ਦਿਖਾਵਾ ਕਰਨਾ ਚਾਹੁੰਦੇ ਹੋ ਗੋਂਗੂਲੋਂ ਤੋਂ ਮਿੱਟੀ ਝਾੜਨੀ ਹੈ ਤਾਂ ਝਾੜੀ ਜਾਓ ਨਸ਼ਾ ਸ਼ਰੀਆਂ ਵਿੱਚ ਹੀ ਜਾਂਦਾ ਜਿੰਨਾ ਮਰਜੀ ਲੈ ਲਓ ਮਾਨਸਾ ਅੱਜ ਆਜੋ ਮੈਂ ਦਵਾਉਂਗਾ ਅੱਜ ਆਜੋ ਮੈਂ ਦਵਾਉਂਗਾ ਜਿੰਨਾ ਮਰਜੀ ਲੈ ਲਓ ਧਵਾ ਨਾ ਕਰੋ ਆਹੀ ਐਸੇ ਕੁੜੀ ਨਹੀਂ ਜਿਹੜੀ ਆ ਥਾਰ ਵਾਲੀ ਇੱਕ ਦਿਹਾੜੀਦਾਰ ਪਰਿਵਾਰ ਚ ਉੱਠ ਕੇ ਅਰਬਾਂ ਖਰਬਾਂ ਦੀ ਯਾਦਤ ਕਿੱਥੋਂ ਬਣਾ ਲਈਏ ਨੇ ਇਹਨੇ ਬਣਾਈ ਐ ਇਹਨੇ ਤਾਂ 20% ਹੀ ਬਣਾਈ ਐ ਇਹਦੇ ਉਤਲੇ ਅਕਾਬਾਂ ਨੇ ਕਰੋੜਾਂ ਦੀ ਬਣਾਈ ਐ ਅਰਬਾਂ ਖਰਬਾਂ ਦੀ ਬਣਾਈ ਐ ਦੋ ਦੋ ਆਪਸਰਾ ਦੇ ਸਤਮ ਸਦੇ ਨਾ ਆ ਰਹੇ ਨੇ ਬਟੰਡੇ ਆ ਤੇ ਮਾਨਸ ਵਾਲਿਆਂ ਦੇ ਜੇ ਜਾਂਚ ਕਰੀ ਜਾਵੇ ਬਾਈ ਗੁਰੂ ਜੀ ਕਾ ਖਾਲਸਾ ਬਾਈ ਗੁਰੂ ਜੀ ਕੀ ਫਤਿਹ ਸ਼ੇਅਰ ਕਰ ਦਿਓ ਬਈ ਦੱਬ ਕੇ ਤਾਂ ਕਿ ਇਹ ਭਵੰਤਮਾਨ ਤੱਕ ਪੁੱਜ ਜੇ ਉਹ ਆ ਉਹੇ ਅੱਖਾਂ ਖੋਲਣ ਉਹਦੀਆਂ ਕੰਨ ਖੋਲਣ ਪਤਾ ਲੱਗੇ ਵੀ ਆਹ ਕੰਮ ਐ ਐਂ ਕਰੋ ਬਚਾਓ ਨਾ ਵੱਡੀਆਂ ਕਾਲੀਆਂ ਪੇਡਾਂ ਬਚਨ ਨਾ ਫੇਰ ਤਾਂ ਸੁਬਾਹ ਐ ਫੇਰ ਤਾਂ ਅਸੀਂ ਮੰਨੀਏ ਵੀ ਤੁਸੀਂ ਨਸ਼ੇਪੁਰ ਦਾ ਕੰਮ ਕਰ ਰਹੇ ਹੋ ਨਹੀਂ ਇਹਦਾ ਫੇਰ ਭਾਈ ਦਿਖਾ ਵੀ ਐ ਕਰਨਾ ਕਰੀ ਜਾਓ ਉਦੋਂ ਤੱਕ ਠੋਡਣ ਤੱਕੜਾ ਤਾਂ ਅਸੀਂ ਕਰ ਰਹੇ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਫ ਕਰਨਾ ਭਾਈ ਸ਼ੇਅਰ ਕਰ ਦਿਓ ਭਾਈ ਬਣ ਕੇ ਜੇ ਲਾਈਵ ਹੁੰਦਾ ਫੇਰ ਮੈਂ ਕੀੜੇ ਘੜਦਾ